ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਜ਼ੋਰਾਵਰ ਫਤਿਹ ਸਿੰਘ ਨਾਲੋਂ ਵੱਧ ਪਿਆਰੇ ਨੇ, ਔਖੇ ਸੌਖੇ ਸਮੇਂ ਮੇਰੇ ਨਾਲ ਗੁਜ਼ਾਰੇ ਨੇ। ਇਹੀ ਮੇਰੇ ਜੀਤ ਤੇ ਜੁਝਾਰ ਡੱਲਿਆ, ਇਹੀ ਮੇਰੇ ਜੀਤ ਤੇ ਜੁਝਾਰ ਡੱਲਿਆ। ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲਦੇ। ਔਖੀ ਘੜੀ ਦੇਖ ਕਦੇ ਵੀ ਨਹੀਂ ਡੋਲਦੇ, ਔਖੀ ਘੜੀ ਦੇਖ ਕਦੇ ਵੀ ਨਹੀਂ ਡੋਲਦੇ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਬੰਦ ਬੰਦ ਕਟਾ ਲਏ ਚਾਹੇ ਤਰੱਖੜੀ ਤੇ ਚੜ੍ਹ ਗਏ, ਰੂੰ ਵਿੱਚ ਸਾੜੇ ਚਾਹੇ ਦੇਗਾਂ ਵਿੱਚ ਉਬਾਲ ਤੇ। ਮੰਨੀ ਨਹੀਂ ਉਹਨਾਂ ਨੇ ਹਾਰ ਡੱਲਿਆ, ਮੰਨੀ ਨਹੀਂ ਉਹਨਾਂ ਨੇ ਹਾਰ ਡੱਲਿਆ। ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤੇ ਨਹੀਂ ਵਾਰੇ ਪੁੱਤ ਚਾਰ ਡੱਲਿਆ। ਭੁੱਖੇ ਪਿਆਸੇ ਨਾਲੇ ਜ਼ਖਮੀ ਵੀ ਸਾਰੇ ਸੀ, 10 ਲੱਖ ਨਾਲ 40 ਸਿੰਘ ਲੜੇ ਸੀ। ਇੱਕ ਵਾਰ ਵੀ ਨਹੀਂ ਕੀਤੀ ਸੀ ਡੱਲਿਆ, ਐਵੇਂ ਤੇ ਨੀ ਵਾਰੇ ਚਾਰੇ ਪੁੱਤ ਡੱਲਿਆ। ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।